ਅੱਜ ਗੱਲ ਕਰਾਂਗੇ ਪੰਜਾਬ ਦੇ ਉਸ ਸੂਰਬੀਰ ਯੋद्धा ਦੀ ਜਿਸ ਯੋਧੇ ਨੂੰ ਮਾਰਨ ਤੇ ਸੀ 40 ਲੱਖ ਦਾ ਇਨਾਮ 500 ਰੌਂਧ ਤੇ ਇੱਕ ਹਥਿਆਰ ਰੰਦਾ ਸੀ ਤਣ ਦੇ ਨਾਲ ਪੁਲਿਸ ਦੇ ਘੇਰੇ ਕਿੰਨੀ ਵਾਰ ਤੋੜ ਕੇ ਨਿਕਲ ਜਾਣ ਵਾਲਾ ਯੋद्धा ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅੱਜ ਤੁਹਾਨੂੰ ਬਾਬਾ ਮਾਨੋਚਾਹਲ ਦੇ ਨਾਲ ਜੁੜੀਆਂ ਉਹਨਾਂ ਘਟਨਾਵਾਂ ਬਾਰੇ ਦੱਸਾਂਗੇ ਜਿਨ੍ਹਾਂ ਕਰਕੇ ਇਸ ਯੋਧੇ ਤੇ ਸਰਕਾਰ ਵੱਲੋਂ 1990 ਦੇ ਵਿੱਚ 40 ਲੱਖ ਦਾ ਇਨਾਮ ਰੱਖਿਆ ਗਿਆ ਸੀ ਗੁਰਬਚਨ ਸਿੰਘ ਮਾਨੋਚਾਲ ਨੂੰ ਬਾਬਾ ਕਿਉਂ ਕਿਹਾ ਜਾਂਦਾ ਇਸ ਬਾਰੇ ਵੀ ਤੁਹਾਨੂੰ ਵੀਡੀਓ ਦੇ ਆਖਰ ਚ ਦੱਸਾਂਗੇ ਬਾਬਾ ਜੀ ਦੀ ਪਹਿਲੀ ਘਟਨਾ ਬਾਰੇ ਗੱਲ ਕਰਦੇ ਆ ਬਾਬਾ ਮਾਨੋਚਾਲ ਇੱਕ ਵਾਰ ਅੰਮ੍ਰਿਤਸਰ ਦੇ ਇੱਕ ਘਰ ਦੇ ਵਿੱਚ ਠਹਿਰੇ ਹੋਏ ਸੀ ਕਿਸੇ ਨੇ ਬਾਬਾ ਜੀ ਦੀ ਖਬਰ ਪੁਲਿਸ ਨੂੰ ਦੇ ਦਿੱਤੀ ਸਧਾਰਨ ਪੁਲਿਸ ਤਾਂ ਬਾਬਾ ਜੀ ਦਾ ਨਾਮ ਸੁਣਦੇ ਹੀ ਡਰ ਕੇ ਪਿੱਛੇ ਹੋ ਜਾਂਦੀ ਸੀ ਫਿਰ ਉਸ ਸਮੇਂ ਸੀਆਰਪੀਐਫ ਫੌਜ ਨੂੰ ਬੁਲਾਇਆ ਗਿਆ ਤੇ ਉਸ ਘਰ ਨੂੰ ਘੇਰਾ ਪਾ ਲਿਆ ਜਾਂਦਾ ਜਿੱਤੇ ਬਾਬਾ ਮਾਨੋਚਾਲ ਰੁਕੇ ਹੋਏ ਸੀ ਬਾਬਾ ਮਾਨੋਚਾਲ ਦੇ ਸਾਰੇ ਹਥਿਆਰ ਕਮਰੇ ਦੇ ਵਿੱਚ ਪੈ ਸੇ ਤੇ ਬਾਬਾ ਮਾਨੋਚਾਲ ਨੂੰ ਫੌਜ ਦੇ ਵੱਲੋਂ ਨਜ਼ਰਬੰਦ ਕਰ ਲਿਆ ਜਾਂਦਾ ਹੈ। ਪੁੱਛਗਛ ਦੌਰਾਨ ਬਾਬਾ ਜੀ ਇੱਕ ਝਾਲੀ ਫੌਜ ਦਾ ਆਈਡੀ ਕਾਰਡ ਦਿਖਾ ਕੇ ਕਹਿੰਦੇ ਨੇ ਮੈਂ ਫੌਜ ਦੇ ਵਿੱਚ ਸਰਵਿਸ ਕਰਦਾ। ਪਰ CRPF ਦੇ ਜਵਾਨ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰਕੇ ਬਾਬਾ ਮਾਨੋਚਾਲ ਨੂੰ ਬੰਦੀ ਬਣਾ ਕੇ ਘਰ ਤੋਂ ਬਾਹਰ ਲੈ ਕੇ ਜਾਂਦੇ ਨੇ। ਤਾਂ ਬਾਬਾ ਜੀ ਮੌਕਾ ਦੇਖਦੇ ਹੋਏ CRPF ਦੇ ਜਵਾਨਾਂ ਨੂੰ ਧੱਕਾ ਦੇ ਕੇ ਨਾਲ ਦੀ ਇੱਕ 15 ਫੁੱਟੀ ਕੰਧ ਤੋਂ ਛਾਲ ਮਾਰ ਕੇ ਲੰਘ ਜਾਂਦੇ ਨੇ CRPF ਜਦੋਂ ਬਾਬਾ ਮਾਨੋਚਾਲ ਦਾ ਪਿੱਛਾ ਕਰਦੀ ਹੈ ਤੇ ਨਾਲ ਦੇ ਸ਼ੈਲਰ ਚ ਪੈ ਇੱਕ ਫੱਕ ਦੇ ਢੇਰ ਚ ਬਾਬਾ ਮਾਨੋਚਾਲ ਦੀ ਪੱਗ ਇੱਕ ਜਵਾਨ ਨੂੰ ਦਿਖ ਜਾਂਦੀ ਹੈ ਜਿਸ ਤੋਂ ਬਾਅਦ ਸਾਰੇ ਜਵਾਨ ਉਸ ਫੱਕ ਦੇ ਢੇਰ ਨੂੰ ਘੇਰਾ ਪਾ ਲੈਂਦੇ ਨੇ ਜਦੋਂ ਜਵਾਨ ਨੇੜੇ ਆਉਂਦੇ ਨੇ ਉਹ ਇਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਕਿ ਉੱਥੇ ਤਾਂ ਸਿਰਫ ਬਾਬਾ ਮਾਨੋ ਚਾਹਲ ਦੀ ਪੱਗ ਹੀ ਹੈ ਆਪ ਤਾਂ ਉਹ ਪੱਜ ਨਿਕਲੇ ਹਨ ਸੀਆਰਪੀਐਫ ਦੀ ਹੈਰਾਨੀ ਤਾਂ ਉਦੋਂ ਵੱਧਦੀ ਹੈ ਜਦੋਂ ਉਹ ਵਾਪਸ ਆ ਕੇ ਹਥਿਆਰ ਜਬਤ ਕਰਨ ਦੀ ਕੋਸ਼ਿਸ਼ ਕਰਦੇ ਹਨ ਤਾਂ ਘਰ ਦੇ ਵਿੱਚ ਹਥਿਆਰ ਹੀ ਨਹੀਂ ਹੁੰਦੇ ਬਾਬਾ ਮਾਨੋ ਚਾਹਲ ਸੀਆਰਪੀਐਫ ਨੂੰ ਧੋਖਾ ਦੇ ਕੇ ਉਹਨਾਂ ਨੂੰ ਚੱਕਰਾ ਚ ਪਾ ਕੇ ਆਪਣੇ ਹਥਿਆਰ ਲੈ ਕੇ ਉਤੋਂ ਸ਼ਾਨ ਦੇ ਨਾਲ ਨਿਕਲ ਜਾਂਦੇ ਨੇ ਇਸ ਪਹਿਲੀ ਘਟਨਾ ਤੋਂ ਹੀ ਉਸ ਯੋਧੇ ਦੇ ਤੇਜ਼ ਦਿਮਾਗ ਤੇ ਦਲੇਰੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਅਗਲੀਆਂ ਘਟਨਾ ਤਾਂ ਇਸ ਤੋਂ ਵੀ ਬਹੁਤ ਵੱਡੀਆਂ ਹਨ ਅਗਲੀ ਤੇ ਦੂਜੀ ਘਟਨਾ ਦੀ ਗੱਲ ਕਰਦੇ ਹਾਂ 1985 ਦੇ ਵਿੱਚ ਇੱਕ ਵਾਰ ਬਾਬਾ ਮਾਨੋ ਚਾਹਲ ਆਪਣੇ ਸਾਥੀਆਂ ਦੇ ਨਾਲ ਰਾਤ ਦੇ ਹਨੇਰੇ ਵਿੱਚ ਮੋਟਰਸਾਈਕਲ ਤੇ ਜਾ ਕੇ ਪਿੱਛੇ ਇੱਕ ਹੋਰ ਸਿੱਖਾਂ ਦੀ ਟੋਲੀ ਬਾਬਾ ਜੀ ਦੇ ਮਗਰ ਆ ਰਹੀ ਸੀ ਜਦੋਂ ਪਿੱਛੋਂ ਲੈਟਾਂ ਵੱਜੀਆਂ ਤਾਂ ਬਾਬਾ ਜੀ ਨੇ ਸੋਚਿਆ ਇਹ ਉਹੀ ਟੋਲੀ ਹੈ ਤੇ ਬਾਬਾ ਜੀ ਨੇ ਉਹਨਾਂ ਨੂੰ ਅੱਗੇ ਲੰਘਣ ਦਾ ਇਸ਼ਾਰਾ ਕੀਤਾ ਪਰ ਉਹ ਜੀਪ ਤਾਂ CRPF ਦੀ ਸੀ ਉਹਨਾਂ ਨੇ ਟੱਕਰ ਮਾਰ ਕੇ ਮੋਟਰਸਾਈਕਲ ਡੇਗ ਦਿੱਤਾ ਤੇ ਬਾਬਾ ਜੀ ਨੂੰ ਜਦੋਂ ਤੱਕ ਕੁਝ ਸਮਝ ਆਉਂਦਾ ਉਹਨਾਂ ਨੇ ਬਾਬਾ ਜੀ ਨੂੰ ਬੰਦੀ ਬਣਾ ਲਿਆ ਹੱਥ ਪੈਰ ਬੰਨ ਕੇ ਜੀਪ ਦੇ ਵਿੱਚ ਪਾਉਣ ਤੋਂ ਬਾਅਦ ਜੀਪ ਨੂੰ ਚੌਕੀ ਦੇ ਵੱਲ ਮੋੜ ਲਿਆ 3 ਕਿਲੋਮੀਟਰ ਦਾ ਰਾਹ ਬਾਕੀ ਸੀ ਤੇ CRPF ਦੇ ਜਵਾਨ ਬਹੁਤ ਖੁਸ਼ ਸੀ ਇਨੇ ਨੂੰ ਬਾਬਾ ਜੀ ਨੇ ਆਪਣੇ ਹੱਥ ਪੈਰ ਖੋਲ ਲੈ ਸੀਆਰਪੀਐਫ ਦੇ ਜਵਾਨਾਂ ਨੂੰ ੱੱਕਾ ਦੇ ਦਿੱਤਾ ਤੇ ਜੀਪ ਜਾ ਕੇ ਖੇਤਾਂ 'ਚ ਜਾ ਵੜੀ ਤੇ ਬਾਬਾ ਜੀ ਉੱਥੋਂ ਫਿਰ ਭੱਜ ਨਿਕਲੇ ਬਾਬਾ ਜੀ ਉਹਨਾਂ ਤੋਂ ਭੱਜਦੇ ਹੋਏ ਇੱਕ 13 ਫੁੱਟ ਉੱਚੀ ਕੰਧ ਲੰਘਣ ਲੱਗੇ ਤੇ ਦੂਜੇ ਪਾਸੇ ਬਹੁਤ ਸਾਰੇ ਕੰਡੇ ਪੈਸੇ ਬਾਬਾ ਮਾਨੋ ਚਹਲ ਉਹਨਾਂ ਦੇ ਉੱਪਰ ਜਾ ਡਿੱਗੇ ਤੇ ਇੱਥੇ ਬਾਬਾ ਮਾਨੋ ਚਹਲ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਪਰ ਸੀਆਰਪੀਐਫ ਦੇ ਹੱਥ ਨਹੀਂ ਆਇਆ ਹੁਣ ਅਗਲੀ ਤੇ ਤੀਜੀ ਘਟਨਾ ਬਾਰੇ ਗੱਲ ਕਰਦੇ ਹਾਂ ਜਿੰਦੇ ਤੋਂ ਬਾਬਾ ਜੀ ਦੀ ਦਲੇਰੀ ਤੇ ਹਥਿਆਰਾਂ ਨੂੰ ਲੈ ਕੇ ਪਿਆਰ ਦਾ ਪਤਾ ਚੱਲਦਾ ਹੈ। ਇੱਕ ਵਾਰ ਬਾਬਾ ਮਾਨੋਚਾਹਲ ਨੇ ਨੌਸ਼ਹਿਰੇ ਦੇ ਇੱਕ ਟੌਂਟ ਨੂੰ ਸੌਦਾ ਲਾਇਆ। ਟੌਂਟ ਜੋ ਪੁਲਿਸ ਨੂੰ ਸਿੰਘਾਂ ਦੀ ਮੁਖਬਰੀ ਕਰਦਾ ਸੀ ਪਰ ਉਸਦਾ ਪੁੱਤਰ ਗੁਰਸਿੱਖ ਸੀ। ਇਸ ਕਰਕੇ ਬਾਬਾ ਮਾਨੋਚਾਹਲ ਨੇ ਉਸਦੇ ਘਰ ਜਾ ਕੇ ਅਫਸੋਸ ਕਰਨ ਬਾਰੇ ਸੋਚਿਆ। ਜਦੋਂ ਬਾਬਾ ਮਾਨੋਚਾਹਲ ਉਸਦੇ ਘਰ ਜਾ ਰਹੀ ਸੀ ਤਾਂ CRP ਨੇ ਫਿਰ ਬਾਬਾ ਮਾਨੋਚਾਹਲ ਨੂੰ ਘੇਰਾ ਪਾ ਲਿਆ। ਗੋਲੀ ਚੱਲੀ ਤੇ ਹਫੜਾ ਦਫੜੀ ਮੱਚ ਗਈ ਬਾਬਾ ਮਾਨੋ ਚਾਹਲ ਕਿਵੇਂ ਨਾ ਕਿਵੇਂ ਉਥੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ ਪਰ ਉਹਨਾਂ ਦੇ ਹਥਿਆਰ ਸੜਕ ਤੇ ਹੀ ਡਿੱਗ ਪਿਆ ਜਦੋਂ ਬਾਬਾ ਮਾਨੋ ਚਾਹਲ ਆਪਣੀ ਟੋਲੀ 'ਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਮੋਜਰ ਉਹਨਾਂ ਦੇ ਕੋਲ ਨਹੀਂ ਹੈ ਤਾਂ ਉਹਨਾਂ ਨੂੰ ਯਾਦ ਆਇਆ ਉਹ ਤਾਂ ਸੜਕ ਤੇ ਹੀ ਡਿੱਗ ਪਿਆ ਤਾਂ ਬਾਬਾ ਮਾਨੋ ਚਾਹਲ ਨੇ ਵਾਪਸ ਜਾ ਕੇ ਮੋਜਰ ਵਾਪਸ ਲਿਆਉਣ ਦੀ ਸੋਚ ਲਈ ਬਾਬਾ ਮਾਨੋ ਚਾਹਲ ਨੇ ਆਪਣੇ ਸਾਥੀਆਂ ਨੂੰ ਕਿਹਾ ਉਹ ਪਿੱਛੋਂ ਤੋਂ ਕਵਰ ਫਾਇਰਿੰਗ ਦੇਣ ਉਹ ਜਾ ਕੇ ਮੌਜਰ ਚੁੱਕ ਲਿਆਉਂਗੇ ਇੰਨੇ ਨੂੰ ਉੱਥੇ ਸੀਆਰਪੀਐਫ ਹੋਰ ਵੱਧ ਗਈ ਤੇ ਫਿਰ ਬਾਬਾ ਮਾਨੋ ਚਾਹਲ ਦੇ ਸਾਥੀਆਂ ਨੇ ਉਹਨਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਰੋਕਿਆ ਇੱਥੋਂ ਪਤਾ ਚੱਲਦਾ ਹੈ ਉਹਨਾਂ ਦੀ ਦਲੇਰੀ ਦਾ ਤੁਹਾਨੂੰ ਕੀ ਲੱਗਦਾ ਹੈ ਜੇ ਬਾਬਾ ਮਾਨੋ ਚਾਹਲ ਉਸ ਸਮੇਂ ਉੱਥੇ ਮੌਜਰ ਲੈਣ ਚਲੇ ਜਾਂਦੇ ਤਾਂ ਉੱਥੋਂ ਕਾਮਯਾਬ ਹੁੰਦੇ ਜਾਂ ਨਹੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਦੀ ਇਹ ਘਟਨਾ ਤਾਂ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਸੀ ਤੇ ਲੋਕਾਂ ਨੇ CRPF ਦਾ ਬਹੁਤ ਮਜ਼ਾਕ ਉ ਬਣਾਇਆ ਸੀ ਇੱਕ ਵਾਰ ਬਾਬਾ ਜੀ ਸੂਰਤਗੜ ਮਿਲਟਰੀ ਜੇਲ੍ਹ ਦੇ ਵਿੱਚ ਬੰਦ ਆਪਣੇ ਭਰਾ ਦੇ ਨਾਲ ਮੁਲਾਕਾਤ ਕਰਕੇ ਆ ਰਹੇ ਸੀ ਪਰ ਪਿੱਛੇ ਉਹਨਾਂ ਦੇ ਇੱਕ ਸਾਥੀ ਨੇ ਧੋਖਾ ਦੇ ਦਿੱਤਾ ਪੁਲਿਸ ਨੂੰ ਖਬਰ ਦੇ ਦਿੱਤੀ ਸੀ ਕਿ ਬਾਬਾ ਜੀ ਅੱਜ ਬਸਰਾ ਹੀ ਆਵਦੇ ਪਿੰਡ ਮਾਨੋਚਾਇਲ ਆਉਣਗੇ ਅਤੇ ਆਪਣੀ ਬੰਬੀ ਤੇ ਰੁਕਣਗੇ ਜਦੋਂ ਰਾਤ ਹੋਈ ਤਾਂ ਬਾਬਾ ਮਾਨੋਚਾਲ ਆਪਣੇ ਭਰਾ ਮਹਿੰਦਰ ਸਿੰਘ ਦੇ ਨਾਲ ਆਪਣੇ ਪਿੰਡ ਦੀ ਬੰਬੀ ਤੇ ਸੁੱਤੇ ਹੋਏ ਸੀ ਜਦੋਂ ਪੁਲਿਸ ਨੇ ਆ ਕੇ ਘੇਰਾਬੰਦੀ ਕਰ ਲਈ ਤੇ ਬਾਬਾ ਮਾਨੋਚਾਲ ਨੇ ਮੋਟਰ ਵਾਲੇ ਕਮਰੇ ਦਾ ਦਰਵਾਜ਼ਾ ਅੰਦਰੋਂ ਲੋਕ ਕਰ ਲਿਆ ਪੁਲਿਸ ਦੇ ਕਈ ਵਾਰ ਕਹਿਣ ਦੇ ਬਾਵਜੂਦ ਵੀ ਬਾਬਾ ਮਾਨੋਚਾਲ ਨੇ ਗੇਟ ਨਹੀਂ ਖੋਲਿਆ ਜਦੋਂ ਪੁਲਿਸ ਭਾਰੀ ਪੈਣ ਲੱਗੀ ਤਾਂ ਬਾਬਾ ਮਾਨੋਚਾਲ ਨੇ ਪੁਲਿਸ ਨੂੰ ਕਿਹਾ ਪਿੰਡ ਦੇ ਸਰਪੰਚ ਨੂੰ ਲੈ ਕੇ ਆਓ ਫਿਰ ਦਰਵਾਜ਼ਾ ਖੋਲਦਿਆਂ ਜਦੋਂ ਸਰਪੰਚ ਨੂੰ ਲੈ ਕੇ ਆਏ ਤਾਂ ਬਾਬਾ ਜੀ ਨੇ ਕੋਡ ਵਰਡਿੰਗ ਵਿੱਚ ਸਰਪੰਚ ਤੋਂ ਬਾਹਰ ਦੀ ਸਾਰੀ ਜਾਣਕਾਰੀ ਲੈ ਲਈ ਤੇ ਬਾਅਦ ਦੇ ਵਿੱਚ ਪੁਲਿਸ ਤੋਂ ਬੈਂਟਰੀ ਮੰਗੀ ਤਾਂ ਪੁਲਿਸ ਨੇ ਕਿਹਾ ਬੈਂਟਰੀ ਕਿਉਂ ਚਾਹੀਦੀ ਹੈ ਤਾਂ ਬਾਬਾ ਮਾਨੋਚਲ ਨੇ ਕਿਹਾ ਅਸੀਂ ਅੰਦਰੋਂ ਜਿੰਦਾ ਲਾ ਬੈਠੇ ਹਾਂ ਤੇ ਚਾਬੀ ਕਿਤੇ ਗੁੰਮ ਗਈ ਹੈ ਪੁਲਿਸ ਨੇ ਇੱਕ ਮੋਰੀ ਦੇ ਵਿੱਚੋਂ ਜਦੋਂ ਬੈਂਟਰੀ ਫੜਾਈ ਤਾਂ ਬਾਬਾ ਜੀ ਨੇ ਬੈਂਟਰੀ ਦੇ ਨਾਲ ਗਨ ਲੋਡ ਕੀਤੀ ਤੇ ਸਰਪੰਚ ਨੂੰ ਫਿਰ ਕੋਡ ਵਰਡਿੰਗ ਵਿੱਚ ਪਾਸੇ ਹਟ ਜਾਣ ਦੇ ਲਈ ਕਿਹਾ ਉਸ ਦੇ ਪਾਸੇ ਹੁੰਦੇ ਹੀ ਬਾਬਾ ਮਾਨੋ ਚਾਹਲ ਨੇ ਦਰਵਾਜ਼ਾ ਖੋਲ੍ਹਿਆ ਤੇ ਸਪੇਨ ਗਨ ਅੰਨੇਵਾ ਚਲਾ ਦਿੱਤੀ। ਇੱਕ ਪੁਲਿਸ ਵਾਲੇ ਨੂੰ ਗੋਲੀ ਲੱਗ ਗਈ ਤੇ ਬਾਕੀ ਸਾਰੇ ਪੋਜੀਸ਼ਨ ਲੈ ਕੇ ਥੱਲੇ ਬੈਠ ਗਏ। ਬਾਬਾ ਮਾਨੋ ਚਾਹਲ ਉਹਨਾਂ ਦੇ ਉੱਪਰ ਦੀ ਸ਼ਾਲ ਮਾਰ ਕੇ ਲੰਘ ਗਏ ਤੇ ਇੱਕ ਪੁਲਿਸ ਵਾਲਾ ਘਬਰਾਇਆ ਹੋਇਆ ਉਹਨਾਂ ਦੇ ਅੱਗੇ-ਅੱਗੇ ਭੱਜਣ ਲੱਗਿਆ ਤੇ ਕਈ ਕਿੱਲਿਆਂ ਤੱਕ ਉਹ ਬਾਬਾ ਮਾਨੋ ਚਾਲ ਦੇ ਅੱਗੇ ਹੀ ਭੱਜਦਾ ਗਿਆ। ਪਰ ਬਾਬਾ ਮਾਨੋ ਚਾਹਲ ਨੇ ਉਸ ਨੂੰ ਕੁਝ ਨਹੀਂ ਕੀਤਾ। ਇਸ ਤੋਂ ਬਾਅਦ ਬਾਬਾ ਮਾਨੋਚਾਲ ਦਾ ਬਾਗੜਿਆ ਪਿੰਡ ਵਿੱਚ ਮੁਕਾਬਲਾ ਹੋਇਆ ਸ਼ਾਮ ਦੇ ਸਮੇਂ ਇਹ ਮੁਕਾਬਲਾ ਹੋਣ ਲੱਗਿਆ ਤੇ ਬਾਬਾ ਮਾਨੋਚਾਲ ਤੇ ਉਹਨਾਂ ਦੇ ਸਾਥੀ ਖੇਤ ਦੇ ਇੱਕ ਖਾਲ ਦੇ ਵਿੱਚ ਲੁੱਕੇ ਬੈਠੇ ਸੀ ਬਾਬਾ ਮਾਨੋਚਾਲ ਕੋਲ ਉਸ ਸਮੇ 2147 ਸੀ ਜਦੋਂ ਕਿ ਉਦੋਂ ਪੰਜਾਬ ਦੇ ਵਿੱਚ ਬਹੁਤ ਘੱਟ ਲੋਕਾਂ ਕੋਲ 2147 ਹੁੰਦੀ ਸੀ ਬਾਬਾ ਮਾਨੋਚਾਲ ਨੇ ਉੱਥੋਂ ਉਸ ਸਮੇ ਇਸ ਤਰ੍ਹਾਂ ਫਾਇਰਿੰਗ ਕੀਤੀ ਪੁਲਿਸ ਨੂੰ ਲੱਗਿਆ ਕਿ ਇਸ ਖਾਲ ਦੇ ਵਿੱਚ 2147 ਲੈ ਕੇ ਪਤਾ ਨਹੀਂ ਕਿੰਨੇ ਕੁ ਸਿੱਖ ਬੈਠੇ ਨੇ ਪੁਲਿਸ ਡਰਦੀ ਨੇੜੇ ਨਾ ਹੋਈ ਤੇ ਪੁਲਿਸ ਦੇ ਇੱਕ ਅਫਸਰ ਨੂੰ ਗੋਲੀ ਲੱਗਣ ਦੇ ਕਰਕੇ ਪੁਲਿਸ ਹੁਣ ਬਹੁਤ ਜ਼ਿਆਦਾ ਡਰ ਗਈ ਸੀ। ਉੱਪਰੋਂ ਰਾਤ ਵੀ ਪੈ ਗਈ ਸੀ ਤੇ ਬਾਬਾ ਮਾਨੋਚਾਲ ਰਾਤ ਦੇ ਹਨੇਰੇ ਚੋਂ ਥੋ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਬਾਬਾ ਗੁਰਬਚਨ ਸਿੰਘ ਮਾਨੋਚਾਲ ਦੇ ਆਖਰੀ ਮੁਕਾਬਲੇ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਬਾਬਾ ਮਾਨੋਚਾਲ ਨੂੰ ਬਾਬਾ ਕਿਉਂ ਕਹਿੰਦੇ ਹਨ। ਬਾਬਾ ਜੀ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਾਨੋਚਾਹਲ ਦੇ ਵਿੱਚ ਹੋਇਆ ਸੀ। ਛੋਟੀ ਉਮਰ ਦੇ ਵਿੱਚ ਉਹ ਬਾਬਾ ਮਾਨੋਚਾਲ ਗੁਰਮਤ ਕਿਆਲਾ ਵਾਲੇ ਸੀ ਤੇ ਜੰਗੀ ਯੋਧਿਆ ਵਾਂਗੂ ਹੀ ਹਰ ਕੰਮ ਦੇ ਵਿੱਚ ਤਿਆਰ ਰਹਿੰਦੇ ਸਨ ਇਸ ਕਰਕੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਹਨਾਂ ਦੇ ਨਾਮ ਅੱਗੇ ਬਾਬਾ ਲਗਾਉਣਾ ਸ਼ੁਰੂ ਕਰ ਦਿੱਤਾ ਹੁਣ ਗੱਲ ਕਰਦੇ ਹਾਂ ਬਾਬਾ ਜੀ ਦੇ ਆਖਰੀ ਮੁਕਾਬਲੇ ਦੀ 28 ਫਰਵਰੀ 1993 ਨੂੰ ਸ਼ਾਮ 4 ਵਜੇ ਬਾਬਾ ਜੀ ਨੂੰ ਪਿੰਡ ਰਤੋਲ ਉਹਨਾਂ ਦੇ ਟਿਕਾਣੇ ਤੇ ਤਰਨਤਾਰਨ ਪੁਲਿਸ ਦੇ ਡੀਐਸਪੀ ਦਿਲਬਾਖ ਸਿੰਘ ਦੀ ਕਮਾਂਡ ਹੇਠ gheera ਪਾ ਲਿਆ ਜਾਂਦਾ ਘਰ ਦੇ ਵਿੱਚ ਪੂਰਵੀ ਮੈਂਬਰ ਸੀ ਤਾਂ ਕਰਕੇ ਬਾਬਾ ਮਾਨੋਚਾਲ ਨਹੀਂ ਚਾਹੁੰਦੇ ਸੀ ਇਹ ਮੁਕਾਬਲਾ ਘਰ ਦੇ ਵਿੱਚ ਹੋਵੇ ਤੇ ਕਿਸੇ ਹੋਰ ਨੂੰ ਕੋਈ ਨੁਕਸਾਨ ਹੋਵੇ ਬਾਬਾ ਮਾਨੋਚਾਲ ਨੇ ਇਹ ਮੁਕਾਬਲਾ ਖੇਤ ਵਿੱਚ ਕਰਨ ਬਾਰੇ ਸੋਚਿਆ ਬਾਬਾ ਮਾਨੋਚਾਲ ਜਦੋਂ ਖੇਤ ਵੱਲ ਪੱਜੇ ਤਾਂ ਪੁਲਿਸ ਨੇ ਅੰਨੇਵਾ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਂ ਬਾਬਾ ਮਾਨੋਚਾਲ ਨੇ ਵੀ ਅੱਗੋਂ ਮੋੜ 'ਵਾਂ ਜਵਾਬ ਦਿੱਤਾ ਪਰ ਕੋਈ ਬੰਕਰ ਜਾਂ ਓਲਾ ਨਾ ਹੋਣ ਕਰਕੇ ਬਾਬਾ ਮਾਨੋਚਾਲ ਦੇ ਗੋਲੀ ਲੱਗ ਗਈ ਤੇ ਬਾਬਾ ਮਾਨੋਚਾਲ ਉੱਥੇ ਹੀ ਸ਼ਹੀਦ ਹੋ ਗਏ ਦੋਸਤੋ ਬਾਬਾ ਮਾਨੋ ਚਾਹਲ ਤੇ ਸਰਕਾਰ ਨੇ ਐਵੇਂ ਤਾਂ ਨਹੀਂ 40 ਲੱਖ ਦਾ ਇਨਾਮ ਰੱਖਿਆ ਸੀ ਜੇਕਰ ਅੱਜ ਦੇ ਸਮੇਂ 'ਚ ਦੇਖੇ ਤਾਂ ਇਹ ਰਕਮ 10 ਕਰੋੜ ਤੋਂ ਵੀ ਵੱਧ ਹੋਵੇਗੀ ਕਿਉਂਕਿ 1990 ਦੇ ਵਿੱਚ ਸੋਨੇ ਦੀ ਕੀਮਤ ਸਿਰਫ 3200 ਰੁਪਏ ਸੀ ਜੋ ਕਿ ਅੱਜ 80000 ਹੋ ਚੁੱਕੀ ਹੈ ਬਾਕੀ ਹਿਸਾਬ-ਕਿਤਾਬ ਤੁਸੀਂ ਆਪ ਲਗਾ ਸਕਦੇ ਹੋ ਤਾਂ ਕਿਵੇਂ ਦੀ ਲੱਗੀ ਸੂਰਬੀਰ ਯੋਧੇ ਦੀ ਜੀਵਨੀ ਕਮੈਂਟ ਕਰਕੇ ਜਰੂਰ ਦੱਸਣਾ